ਤਾਂ ਹਾਂਜੀ ਬਾਬਿਓ, ਕੀ ਹਾਲ ਚਾਲ ਆ? ਠੀਕ ਠਾਕ ਸਾਰੇ? ਤੇ ਅੱਜ ਮਾੜਾ ਜਿਹਾ ਤੁਸੀਂ ਅੜਬ ਜਿਹਾ ਲੱਗ ਰਿਹਾ ਹੋਊਗਾ, ਮਤਲਬ ਵੀ ਊਈਂ ਜਿਹਾ ਲੱਗ ਰਿਹਾ ਉਹ ਕੈਮਰਾ। ਤੇ ਜਿਹੜਾ ਇਲੈਵਨ ਆ ਬਈ ਆਪਣਾ, ਉਹਦੇ ਵਿੱਚ ਜਿਹੜਾ ਆਈਫੋਨ ਇਲੈਵਨ ਆ, ਉਹਦੇ ਵਿੱਚ ਪੈ ਗਿਆ ਪਾਣੀ, ਠੀਕ ਆ। ਉਹ ਹੋ ਗਿਆ ਹੁਣ ਖਰਾਬ, ਕਾਲੀ ਕਾਲੀ ਸਕਰੀਨ ਹੋ ਗਈ। ਫਿਰ ਮੈਂ ਸਾਈਡ ਤੇ ਧਰਤਾ, ਉਹ ਉੱਥੇ ਸਾਈਡ ਤੇ ਪਿਆ ਪਿਆ ਡਿੱਗ ਗਿਆ, ਪਤਾ ਨਹੀਂ ਡਿੱਗ ਗਿਆ ਬਈ ਕਿਵੇਂ ਕਿਵੇਂ ਹੋਇਆ। ਹੁਣ ਇਸੇ ਨਾਲ ਵੀਡੀਓ ਚੱਲਿਆ ਕਰੂਗੀ ਰੋਜ਼ ਦੀ, ਠੀਕ ਹੈ। ਹਾਂ, ਆਪਣੇ ਜਾਨਵਰ ਨੇ, ਜੂਮ ਇੰਨਾ ਕੁ ਵੱਜਿਆ ਕਰੂਗਾ। ਚੱਲ ਵੀ ਆਹ ਕਬੂਤਰੀ ਆਪਣੀ ਤੇ ਆ ਵੀ ਹੈ ਤੇ ਇੱਕ ਆਹ ਸੀ, ਠੀਕ ਹੈ। ਬਾਕੀ ਤੁਸੀਂ ਦੱਸ ਦਿਓ, ਵੀਡੀਓ ਤਾਂ ਇਹਦੇ ਨਾਲ ਵੀ ਵਧੀਆ ਬਣਾ ਲਿਆ ਕਰਾਂਗੇ। ਵੀ ਜੇ ਕਹਿੰਦੇ ਹੋ ਕੈਮਰਾ ਜ਼ਿਆਦਾ ਹਲਦਾ, ਪਹਿਲਾਂ ਤਾਂ ਪਾਣੀ ਕੱਢਦੀ ਕੱਢ ਤੋਂ। ਪਰ ਮੈਨੂੰ ਪਤਾ ਵੀ ਉਹ ਆਈਫੋਨ ਵਾਲੀ ਗੱਲ ਨਹੀਂ ਬਣਦੀ ਹੈਗੀ, ਹਨਾ, ਐਂਡਰੋਇਡ ਫੋਨਾਂ ਦੀ। ਆਈਫੋਨ ਤਾਂ ਆਈਫੋਨ ਆ ਪਤੰਦਰ। ਚਲੋ ਬਈ ਚੱਲ ਛੱਡੋ ਪਰੇ, ਤਾਂ ਹੋਗਾ ਜਿਹੜਾ ਕੁਝ ਹੋਣਾ ਸੀ। ਆਪਾਂ ਨਾ ਆਪਾਂ ਨੇ ਅੱਜ ਬਦਾਮਾਂ, ਦੋ ਬਦਾਮ ਤੇ ਕਬੂਤਰੀਆਂ ਚੱਕਣੀਆਂ ਨੇ। ਇੱਕ ਤਾਂ ਆਹ ਕਬੂਤਰੀ ਆ ਬਦਾਮ ਤੇ, ਉਹ ਬਸ ਕਿਧਰ ਨਹੀਂ ਤੈਨੂੰ ਕੋਈ ਖਾਂਦਾ, ਬੈਠੀ ਰਹਿ। ਤੇ ਦੂਜੀ ਕੱਢੀ ਆਪਣੀ ਆਹ ਦਾਣੇ। ਬਸ ਕੱਲ ਮੈਂ ਸਵੇਰੇ ਪਾ ਕੇ ਗਿਆ ਸੀ, ਕੱਲ ਸਵੇਰੇ, ਉਹ ਵੀ ਪੂਰੇ ਰੱਜਵੇਂ। ਚੱਲ ਕਬੂਤਰੀ ਅੰਦਰ। ਤੇ ਇੱਕ ਆਪਾਂ ਪਾ ਲੈਂਦੇ ਆ, ਚਿੱਟੀਆਂ ਵਾਲੀ ਨਾ ਪਾ ਲਈਏ, ਉਹ ਵੀ ਚੱਲ ਖਾ ਲੂਗੇ ਨਾ ਦਸ ਕੁ ਬਦਾਮ ਤਾਂ, ਉਹਨੂੰ ਵੀ ਖਾਣ ਲਾਉਣਾ। ਚਿੱਟੀਆਂ ਵਾਲੀ ਬਈ ਚੱਲਣ ਵਾਲੀ ਕਬੂਤਰੀ ਆਉਂ ਤਾਂ। ਹਾਂ, ਨਾ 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 ਨਾ, ਚਿੱਟੀਆਂ ਵਾਲੀ ਨਹੀਂ, ਇਹਨੂੰ ਪਾਉਣੇ ਅੱਜ। ਇਹ ਚੱਲੂਗੀ ਕਬੂਤਰੀ, ਇਹ ਉਡਾਈ ਨਹੀਂ ਹੈਗੀ, ਬਹੁਤ ਦਿਨ ਹੋ ਗਏ। ਇੱਕ ਤਾਂ ਕੈ ਉਹ ਕੈਂਚ ਆ ਗਿਆ, ਖਰਚਾ ਬਾਹਲੀ ਘੱਟ। ਚੱਲ ਅੰਦਰ, ਚਾਂਬਲੀ ਨੇ ਸਾਰੇ ਵਰਤ ਡਾਲੇ। ਇਹ ਕਬੂਤਰੀਆਂ ਨੇ ਤਿੰਨ, ਇਹਨਾਂ ਨੂੰ ਅੱਜ ਬਦਾਮ ਚਵਾਵਾਂਗੇ। ਮੈਨੂੰ ਪਤਾ ਡੱਬੀ ਨੇ ਤਾਂ ਖਾਣੇ ਨਹੀਂ, ਠੀਕ ਹੈ, ਉਹਨਾਂ ਦੀ ਰੀਸ ਰੀਸ ਚ ਖਾਣ, ਡੱਬੀ ਰੀਸ ਖਾ ਚ ਖਾ ਲੂਗੀ ਡੱਬੀ ਬਈ, ਉਹਨਾਂ ਦੀ ਰੀਸ ਚ ਖਾ ਲੂ, ਠੀਕ ਆ। ਬਦਾਮ ਜੇ ਆ ਆਪਣਾ ਜਾਲ ਆ, ਉਹ ਜਾਲੀ।
ਗੇਟ ਖੋਲ ਦਈਏ, ਚੱਲ ਓਏ। ਬਾਕੀ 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 ਹੁਣ ਉਰੋਂ ਨਾ ਕੋਈ ਨਿਕਲ ਜਾ, ਨਹੀਂ ਛੱਤਰ ਫਿਰੂ ਤੁਹਾਡੇ ਮੈਂ। ਨਹੀਂ ਆਇਆ ਦੇਖ ਲਓ ਕੰਮ ਫਿਰ ਖਰਾਬ। ਚੱਲ ਠੰਡਾ ਕਰ ਦਿੰਦੇ ਸਵੇਰੇ ਸਵੇਰੇ। ਅੱਜ ਬੰਦ ਨੇ ਬਈ ਇਹ ਬੰਦ ਤੇ ਪਹਿਲੀ ਵਾਰ ਵੀਡੀਓ ਬਣਾ ਰਹੇ ਆ ਬੰਦ ਕਬੂਤਰ। ਬਸ ਅੱਜ ਬਦਾਮ ਪਾਉਣੇ ਨੇ। ਕੱਲ ਵੀ ਬਲੌਗ ਬਣਾਇਆ ਸੀਗਾ ਹਨਾ, ਕੱਲ ਲਾਏ ਸੀਗੇ ਤੇ ਕੱਲ ਤੁਹਾਨੂੰ ਪਤਾ, ਕੱਲ ਹੁਣ ਤੁਹਾਨੂੰ ਪਤਾ ਆਥਣ ਵੇਲੇ ਅਸੀਂ ਐਡਿਟ ਕਰਦੇ ਆ ਵਲੋਗ। ਓਏ ਲੜੋ ਨਾ। ਚਲੋ ਵੀ ਬਦਾਮ ਕੱਟ ਕੇ ਲਿਆਉਣੇ ਵਾ, ਅੰਦਰ ਪਏ ਨੇ, ਫਿਰ ਕਰਦੇ ਤੁਹਾਡੇ ਨਾਲ ਸ਼ੇਅਰ। ਠੀਕ ਆ, ਫੋਨ ਨਾ ਹੋਇਆ ਤਾਂ ਮਾੜਾ। ਠੀਕ ਆ, ਹੁਣ ਆਪਾਂ ਮਤਲਬ ਵਧੀਆ ਨਹੀਂ ਲੱਗਾਂਗੇ, ਹੋਰ ਖੜਦਲੇ ਜਿਹੇ ਲੱਗਾਂਗੇ ਵੀਡੀਓ, ਕਿਉਂਕਿ ਵਧੀਆ ਨਹੀਂ ਬਣਾਉਣਾ। ਇਹ ਕੈਮਰਾ ਦੇਖੋ ਹੋਰ ਟਾਈਪ ਜਿਹਾ ਦਾ। ਚਲ ਕੋਈ ਨਾ, ਪਹਿਲਾਂ ਵੀ ਇਸੇ ਨਾਲ ਬਣਾਉਂਦੇ ਰਹੇ ਹਾਂ, ਆਪਦੀ ਮਿਹਨਤ ਨਾਲ ਲਿਆਵਾਂਗੇ ਕੋਈ ਘੈਂਟ ਜਿਹਾ। ਲਓ ਜੀ ਬਾਬਿਓ, ਬਦਾਮ ਤਾਂ ਕੱਟ ਲਿਆ ਆਪਾਂ, ਆਹ ਦੇਖੋ। ਠੀਕ ਹੈ, ਇਹ ਬਦਾਮ ਹੈਗੇ ਨੇ ਦਸ ਬਦਾਮ। ਠੀਕ ਹੈ, ਮਤਲਬ ਵੀ ਜਿਵੇਂ ਮਰਜ਼ੀ ਲਾ ਲਓ, ਦਸ ਬਦਾਮ ਨੇ ਕੱਟੇ ਹੋਏ। ਆਹ ਕਬੂਤਰੀ ਤਾਂ ਆਉਂਦੀ ਆ ਭੱਜੀ, ਪਰ ਲੱਗ ਕੇ ਖਾਣ। ਦੇਖਦੇ ਆ ਬਾਬੇ, ਡੱਬੀ ਵੀ ਖਾਂਦੀ ਆ ਜੇ। ਖੜ ਜਾ, ਪਲੇਟ ਚੱਕੀ, ਦੂਸਰੇ ਖਾਓ ਦੂਸਰੇ। ਐਂ ਕਰਦੇ ਸਾਰੇ ਇਹ ਚ ਪਾ ਦਿੰਦੇ ਆ। ਆਹ ਲਾ ਦਈਏ ਆਪਾਂ, ਹੋ ਜੀਏ ਸਾਈਡ ਤੇ। ਡੱਬੀ ਖਾਂਦੀ ਤਾਂ ਹੈ ਨਹੀਂ, ਮੈਨੂੰ ਤਾਂ ਲੱਗਦਾ ਵੀ ਖਾਊਗੀ। ਜੇ ਲੱਗ ਜੇ ਨਾ ਬਹੁਤ ਘੈਂਟ ਗੱਲ ਆ। ਖਾਲਾ ਖਾਲਾ ਪਤੰਦਰ ਦੀ ਏ, ਹਲੇ ਚੱਕਦੀ ਤਾਂ ਹੈਗੀ ਆ।
ਡੱਬੀ ਬਈ ਚੱਕਦੀ ਤਾਂ ਹੈਗੀ ਆ ਬਦਾਮ, ਪਰ ਸਿੱਟ ਦਿੰਦੀ ਆ। ਇੱਕ ਖਾ ਲਿਆ, ਇੱਕ ਦਾਣਾ ਖਾ ਲਿਆ, ਦੋ ਖਾ ਲਏ। ਆਹ ਕਬੂਤਰੀ ਨਹੀਂ ਹਟਦੀ ਬਦਾਮ ਖਾਣ, ਸਾਰੇ ਬਦਾਮ ਇਕੱਲੀ ਉਹ ਖਾ ਗਈ ਪਤੰਦਰ ਦੀ। ਚਲੋ ਆਪਾਂ ਕੋਈ ਨਾ, ਬਦਾਮ ਤਾਂ ਹੋ ਗਏ ਇਹਨਾਂ ਦੇ, ਕਰਤੇ ਲੈ ਫਿਨਿਸ਼। ਹਾਂ, ਇਹ ਕਬੂਤਰੀ ਬਦਾਮ ਖਾ ਲਏ ਬਈ ਦੋਨੇ ਟਰੇਆਂ, ਮਤਲਬ ਇੱਕ ਪਲੇਟ। ਆਪਣੀ ਆਹ ਪੱਠੀ ਵਧੀਆ ਲੱਗ ਗਈ ਖਾਣ, ਬਹੁਤ ਵਧੀਆ ਲੱਗ ਗਈ ਇਹ ਤਾਂ। ਫਾਸਟ ਫਾਸਟ ਖਾਂਦੀ ਆ ਬਦਾਮ ਬਈ ਇਹ। ਇਹ ਵੀ ਲੱਗ ਜੂ ਕੋਈ ਨਾ ਇੱਕ ਦੋ ਦਿਨ ਤੱਕ। ਕੱਲ੍ਹ ਨੂੰ ਇਹਨੂੰ ਨੀ ਬਦਾਮ ਪਾਉਂਦੇ, ਇਹਨੂੰ ਪਾਵਾਂਗੇ ਅੱਡ ਪਿੰਜਰੇ 'ਚ, ਆਹ ਪਿੰਜਰੇ 'ਚ, ਠੀਕ ਹੈ। ਕਿਉਂ ਇਹ ਸਾਰੇ ਰਗੜ ਦਿੰਦੀ ਹੈ ਬਦਾਮ ਛੇਤੀ ਛੇਤੀ, ਉਹ ਨਾਲ ਲੱਗ ਕੇ ਖਾ ਲੂ, ਉਹ ਹੌਲੀ ਖਾਂਦੀ, ਕੋ ਨਾਲ ਲੱਗ ਕੇ ਖਾ ਲੈਣਗੀਆਂ, ਠੀਕ ਹੈ। ਬਸ ਅੱਜ ਬੰਦ ਵਾਲੇ ਦਿਨ ਖਵਾ ਤੇ ਬਦਾਮ, ਤੇ ਹੁਣ ਛੱਡਿਆ ਜੀ ਇਹਨਾਂ ਦੇ ਹਾਊਸ ਦੇ ਵਿੱਚ। ਆਜੋ ਓਏ, ਛੱਡ ਕੇ ਆਈਏ ਤੁਹਾਨੂੰ ਖੋਤੇ ਦੇ ਵਿੱਚ। ਆ ਤਾਂ ਭਰ ਲਿਆ ਪੂਰਾ ਪੋਟਾ, ਠੀਕ ਆ। ਇਹ ਪਾਲੀ ਤੇ ਹੁਣ ਆ ਗਈ ਦੂਸਰੀ ਪੱਠੀ, ਇਹਨੇ ਪੂਰੇ ਭਰ ਲਏ ਬਦਾਮ ਭਰ ਕੇ ਪੋਟੇ 'ਚ, ਠੀਕ ਆ। ਹੁਣ ਆ ਗਈ ਤੀਜੀ, ਇਹਨੇ ਦੇਖ ਨਾ ਯਾਰ, ਇਹਨੇ ਨਹੀਂ ਚੱਕੇ। ਚਲ ਇੱਕ ਦੋ ਤਾਂ ਖਾਦੇ ਨੇ ਇਹਨੇ, ਕੀ ਪਤਾ ਲੰਘਾ ਲਊ, ਹਾਲੇ ਗਲ 'ਚ ਹੀ ਹੋਣਗੀ। ਬਾਕੀ ਕੈਮਰਾ ਦੱਸ ਦਿਓ ਕਿ ਮੈਂ ਠੀਕ ਕਰਾਂਦਾ ਕਿ ਨਹੀਂ, ਕੋਈ ਹੋਰ ਵੀ ਘੈਂਟ ਕਰਕੇ ਬਣਾਈਏ ਕਰੀਏ।
ਲਓ ਜੀ ਬਾਬੇ, ਥੱਲੇ ਦਾਣੇ ਖਾ ਲੈਣਗੇ। ਚੱਲ ਵੀ ਇਹਨਾਂ ਦਾ ਕੰਮ ਹੋ ਗਿਆ ਕੰਪਲੀਟ। ਬਸ ਹੁਣ ਥੋੜੇ ਜਿਹੇ ਦਾਣੇ ਹੋਰ ਲਈਏ। ਲਓ ਜੀ ਬਾਬੇ, ਚੱਲ ਦੂਸਰੀਆਂ ਵੀ ਖਾ ਲੈਣਗੀਆਂ। ਚਲੋ ਅੱਬੋ, ਸਾਰਾ ਬਦਾਮ ਬਦੂਮ ਹੋ ਗਏ ਦਾਣੇ। ਬਸ ਅੱਜ ਕਬੂਤਰ ਬੰਦ ਤੀ। ਇਹ ਛਾਤਰੀ ਲੱਗ ਰਹੀ ਆ ਆਪਣੀ ਉੱਚੀ ਅੱਪ ਕਰਦੀ। ਚੱਲ ਮਿਲਦੇ ਆ ਕਿਸੇ ਨਵੇਂ ਬਲੌਗ ਦੇ ਨਾਲ। Bye bye. ਗਰਮੀ ਪੂਰੀ ਬਹੁਤ ਹੈਗੀ, ਹਾਲਤ ਵਿਗਾੜਤੀ ਕੁਛ ਬਦਾਮ ਕੱਢਦੇ ਕੱਢਦੇ। ਸੋ ਬਾਏ ਬਾਏ।